ਤਸੀਲਾਂ ਅਤੇ ਸਬ ਤਸੀਲਾਂ ਦੇ ਵਿੱਚ ਪੈਂਡਿੰਗ ਪਏ ਕੰਮਾਂ ਦੇ ਚੱਲਦੇ ਹੋਏ ਅੱਜ ਵਿਸ਼ੇਸ਼ ਕੈਂਪ ਆਯੋਜਿਤ ਕੀਤਾ ਗਿਆ। ਇਹ ਕੈਂਪ ਪੂਰੇ ਪੰਜਾਬ ਦੀ ਤਸੀਲਾਂ ਅਤੇ ਸਬ ਤਸੀਲਾਂ ਦੇ ਵਿੱਚ ਲਗਾਏਗੇ। ਇਸ ਮੌਕੇ ਦੇ ਉੱਤੇ ਰੈਵਨਿਊ ਮੰਤਰੀ ਪੰਜਾਬ ਬ੍ਰਹਮਸ਼ੰਕਰ ਜਿੰਪਾ ਵੱਲੋਂ ਹੁਸ਼ਿਆਰਪੁਰ ਤਹਿਸੀਲ ਦਾ ਦੌਰਾ ਕੀਤਾ ਗਿਆ। ਜਿਹੜਾ ਹੈਗਾ ਇੰਤਕਾਲ ਦੇ ਲਈ ਲਗਾਇਆ। ਕਿਉਂਕਿ ਬਹੁਤ ਸਾਰੇ ਸਾਨੂੰ ਲੋਕਾਂ ਵੱਲੋਂ ਫੀਡਬੈਕ ਮਿਲਦੀ ਹੈ। ਔਰ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਹੁਸ਼arpur ਤਹਿਸੀਲ ਦਾ ਸਪੈਸ਼ਲ ਦੌਰਾ ਕੀਤਾ ਸੀ ਔਰ ਕਿਸੇ ਵੀ ਐਡਵਰਸੇਸ਼ਨ ਨੂੰ ਈਵਨ ਦਨ ਕਿ ਸਾਨੂੰ ਵੀ ਇਨਫੋਰਮੇਸ਼ਨ ਇਸੇ ਮੁੱਖ ਮੰਤਰੀ ਜੀ ਨੇ ਇਸ ਤਹਿਸੀਲ ਦਾ ਦੌਰਾ ਕਰਨਾ ਔਰ ਲੋਕਾਂ ਨੂੰ ਆ ਕੇ ਖੁਦ ਮਿਲੇ ਸੀ ਉਹਨਾਂ ਨੇ ਲੋਕਾਂ ਨੂੰ ਖੁਦ ਬੁਲਾ ਕੇ ਪੁੱਛਿਆ ਕਿ ਕਿਸੇ ਨੂੰ ਕੋਈ ਸਮੱਸਿਆ ਹੈ ਜਾਂ ਹੈ ਔਰ ਕੁਝ ਸਮੱਸਿਆਵਾਂ ਉਹਨਾਂ ਦੀ ਨਜ਼ਰ 'ਚ ਵੀ ਆਈਆਂ ਸੀ ਔਰ ਡੈਫੀਨੇਟਲੀ ਉਹਨਾਂ ਨੇ ਸਾਨੂੰ ਡਾਇਰੈਕਸ਼ਨ ਦਿੱਤੇ ਆ ਕਿ ਤਹਿਸੀਲਾਂ ਦੇ ਵਿੱਚ ਕਿਸੇ ਬੰਦੇ ਨੂੰ ਕੋਈ ਪਰੇਸ਼ਾਨੀ ਨਹੀਂ ਆਣੀ ਚਾਹੀਦੀ ਨਾਵ ਨੂੰ ਰਜਿਸਟਰੀ ਕਰਾਉਣ ਵੇਲੇ ਪਰੇਸ਼ਾਨੀ ਨਹੀਂ ਜਾਣੀ ਚਾਹੀਦੀ। ਨਾ ਉਹਨੂੰ ਉਸ ਤਰ੍ਹਾਂ ਰਜਿਸਟਰੀ ਕਰਾਉਣ ਤੋਂ ਬਾਅਦ ਇੰਤਕਾਲ ਕਰਨ ਵੇਲੇ ਕੋਈ ਪਰੇਸ਼ਾਨੀ ਹੋਣੀ ਚਾਹੀਦੀ। ਇਸ ਸੰਬੰਧ ਵਿੱਚ ਅੱਜ ਆਲਰੇਡੀ ਅਸੀਂ ਉਹਨਾਂ ਦੀ ਡਾਇਰੈਕਸ਼ਨ ਦੇ ਨਾਲ ਹੀ ਜਨਮਵਾਲ ਅਦਾਲਤ ਦੇ ਰੂਪ ਚ ਜਲੰਧਰ ਲੁਧਿਆਣਾ ਵਿੱਚ ਅਦਾਲਤਾਂ ਲੱਗੀਆਂ ਜਿੱਚ ਤਕਰੀਬਨ 800 ਤੋਂ ਜ਼ਿਆਦਾ ਇੰਤਕਾਲ ਇੱਕ ਦਿਨ ਦੇ ਗਵਰਨਮੈਂਟ ਵੱਲੋਂ ਰਜਿਸਟਰ ਹੋ ਰਿਹਾ ਹੈ ਸਿਵਲ ਡਿਪਾਰਟਮੈਂਟ। ਔਰ ਇਸ ਸੰਬੰਧ ਦੇ ਵਿੱਚ ਪੂਰੇ ਪੰਜਾਬ ਦੀ ਹਰੇਕ ਤਹਿਸੀਲ ਦੇ ਵਿੱਚ ਕੈਂਪ ਸ਼ਨੀਵਾਰ ਨੂੰ ਸਪੈਸ਼ਲ ਛੁੱਟੀ ਵਾਲਾ ਦਿਨ ਹੈ। ਔਰ ਸਾਰੇ ਹੀ ਪੰਜਾਬ ਦੇ ਮਾਲਦਕਾਰੀਆਂ ਨੂੰ ਨਿਸ਼ਾ ਨਿਰਦੇਸ਼ ਹੈ ਕਿ ਬੈਂਕਿੰਗ ਲੋਕਾਂ ਦੇ ਜਿਹੜੇ ਚਾਹੇ ਪੁਰਾਣੇ ਪੈਂਤਕਾਲ ਹੈ ਅਗਰ ਨਹੀਂ ਹੈ ਡਿਸਾਈਡਡ ਕਿਉਂ ਨਹੀਂ ਹੈ ਉਹਨਾਂ ਨੂੰ ਗਾਈਡ ਕੀਤਾ ਜਾਵੇ ਜਿੱਦਾਂ ਹੁਣ ਕੁਝ ਇੰਤਕਾਲ ਸਾਡੇ ਸਾਹਮਣੇ ਆਏ ਆ ਔਰ ਸੰਬੰਧਿਤ ਅਧਿਕਾਰੀਆਂ ਨੂੰ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੇ ਐਸਡੀਐਮ ਹੁਸ਼ਿਆਰਪੁਰ ਨੇ ਨਿਰਦੇਸ਼ ਦਿੱਤਾ ਇਸੇ ਕਰਕੇ ਦਿੱਤਾ ਵੀ ਸਾਡੇ ਪੰਜਾਬ ਚ ਕੋਈ ਬੰਦਾ ਤਹਿਸੀਲ ਜਾਵੇ ਤਹਿਸੀਲਾਂ ਦੀ ਤਸਵੀਰ ਬਦਲਦੀ ਇਹ ਸਾਡੇ ਸਾਡਾ ਗਵਰਨਮੈਂਟ ਦੀ ਪਹਿਲੀ ਉਹ ਟੀਚੇ ਦੇ ਵਿੱਚ ਆ ਮੈਂ ਕਹਿ ਸਕਦਾ ਔਰ ਪੰਜਾਬ ਸਰਕਾਰ ਮੁੱਖ ਮੰਤਰੀ ਜੀ ਔਰ ਅਸੀਂ ਆਪਣੇ ਇਸ ਧਰਮ ਨੂੰ ਜਾਣਦੇ ਆ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਣੀ ਚਾਹੀਦੀ ਜਿਹੜਾ ਬੰਦਾ ਲੱਖਾਂ ਕਰੋੜਾਂ ਰੁਪਈਆ ਖਰਚ ਕੇ ਜ਼ਮੀਨ ਲੈਂਦਾ ਔਰ ਬਾਅਦ ਚੋਂ ਅਗਰ ਪਰੇਸ਼ਾਨ ਹੋਵੇ ਤਾਂ ਕਿਉਂ ਹੋਵੇ ਸਬੰਧਿਤ ਅਧਿਕਾਰੀਆਂ ਨੂੰ ਅੱਜ ਦਿਸ਼ਾ ਨਿਰਦੇਸ਼ ਹੈ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਕੋਈ ਵੀ ਇਦਾਂ ਦੀ ਪਰੇਸ਼ਾਨੀ ਨਹੀਂ ਆਏਗੀ ਔਰ ਜਿਹੜਾ ਅਧਿਕਾਰੀ ਇਹਦੇ ਵਿੱਚ ਕਿਸੇ ਨੂੰ ਡਿਲੇ ਕਰਨ 'ਤੇ ਜ਼ਿੰਮੇਵਾਰ ਪਾਇਆ ਗਿਆ ਔਰ ਸਪੈਸੀਫਾਈ ਤੌਰ ਤੇ ਸਾਡੇ ਸਾਹਮਣੇ ਆਇਆ ਪਰ ਨਹੀਂ ਜੀ ਦੇਖੋ ਇਹ ਘਰ ਹੀ ਸਾਡਾ ਪਰਿਵਾਰ ਹੈ ਇੱਥੇ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਰੈਵਨਿਊ ਡਿਪਾਰਟਮੈਂਟ ਇਹ ਸਾਰੇ ਮੇਰੇ ਪਰਿਵਾਰ ਦੇ ਤੌਰ ਤੇ ਕੰਮ ਕਰ ਰਹੇ ਆ ਮੁੱਖ ਮੰਤਰੀ ਜੀ ਦੇ ਲੇਕਿਨ ਸਾਡੇ ਪਰਿਵਾਰ ਵੱਲੋਂ ਵੀ ਕਿਸੇ ਨੂੰ ਪਰੇਸ਼ਾਨੀ ਪੈਦਾ ਨਹੀਂ ਕੀਤੀ ਜਾ ਸਕਦੀ ਇਸ ਗੱਲ ਦਾ ਇਹਨੂੰ ਯਕੀਨੀ ਬਣਾਣਾ ਇਹਨਾਂ ਦਾ ਇਹਨਾਂ ਦੀ ਡਿਊਟੀ ਹੈ ਸੋ ਇਹਨੂੰ ਅੱਜ ਇਸ ਸੰਬੰਧ ਵਿੱਚ ਲਗਾਇਆ ਗਿਆ ਔਰ ਮੈਨੂੰ ਲੱਗਦਾ ਹੈ ਕਿ ਬਹੁਤ ਅੱਛੇ ਰਿਜ਼ਲਟ ਆ ਪੂਰੇ ਪੰਜਾਬ ਚ ਜਾਣ ਜਾ ਰਹੇ ਆ ਔਰ ਲੋਕਾਂ ਨੇ ਬੜਾ ਸਵਾਗਤ ਕੀਤਾ ਸਾਨੂੰ ਬਹੁਤ ਸਾਰੀਆਂ ਲੋਕਾਂ ਨੇ ਫੋਨਸ ਕਾਲ ਲਈਆਂ ਜੀ ਤੁਹਾਡਾ ਅਸੀਂ ਧੰਨਵਾਦ ਆ ਅਸੀਂ ਗੱਲ ਕਰਨੀ ਚਾਹੁੰਦੇ ਆ ਜਾ ਔਰ ਸਾਰੇ ਅਧਿਕਾਰੀ ਪੰਜਾਬ ਦੇ ਰੈਵਨਿਊ ਡਿਪਾਰਟਮੈਂਟ ਦੇ ਆਪਣੀ ਆਪਣੀ ਤਹਿਸੀਲ ਦੇ ਵਿੱਚ ਮੌਜੂਦ ਹੈ। ਤੋਂ ਬਹੁਤ-ਬਹੁਤ ਦੁਆਰਾ ਜਨਤਾ ਦਾ ਵੀ ਧੰਨਵਾਦ ਕਰਦਾ। ਮੇਰੇ ਨਾਲ ਸ਼ਹਿਰ ਦੇ ਸਾਰੇ ਚੇਅਰਮੈਨ ਸਵਾਨ, ਮੇਅਰ ਸਵਾਨ ਸਾਰੇ ਅਧਿਕਾਰੀ ਮੌਜੂਦ ਹੈ ਔਰ ਜਨਤਾ ਕਾਫੀ ਹੱਦ ਦੇ ਵਿੱਚ ਇੱਥੇ ਆਈ ਹੈ। ਅਸੀਂ ਹੁਣ ਕੈਂਪ ਚੈੱਕ ਕਰਨ ਤੋਂ ਬਾਅਦ ਕਿਉਂਕਿ ਮੇਰੀ ਆਪਣੀ ਤਹਿਸੀਲ ਹੈ ਹੁਸ਼ਿਆਰਪੁਰ ਦੀ, ਆਪਣੀ ਵਿਧਾਨ ਸਭਾ ਵੀ ਹੈ। ਇਹਦੇ ਵਿੱਚ ਬਹਿਣ ਤੋਂ ਬਾਅਦ ਮੈਂ ਤਕਰੀਬਨ ਜਿੰਨੀਆਂ ਤਹਿਸੀਲਾਂ ਪੰਜਾਬ ਦੀਆਂ ਅੱਜ ਜਿੱਥੇ ਤੱਕ ਮੇਰੇ ਕੋਲ ਜਾ ਹੋਇਆ ਮੈਂ ਜਾ ਰਿਹਾ। ਤਾਂ ਕਿ ਉੱਥੇ ਜਾ ਕੇ ਵੀ ਉਹਨਾਂ ਤਹਿਸੀਲਾਂ ਦਾ ਕੰਮਕਾਰ ਤੇ ਵੀ ਲੋਕਾਂ ਨਾਲ ਚਰਚਾ ਕੀਤੀ ਜਾ ਸਕੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਹੈ ਮੈਂ ਮੁੱਖ ਮੰਤਰੀ ਜੀ ਇਸ ਡਾਇਰੈਕਸ਼ਨ ਦਾ ਵੀ ਧੰਨਵਾਦ ਕਰਦਾ ਵੀ ਪੰਜਾਬ ਦੇ ਲੋਕਾਂ ਨੂੰ ਇਹਨਾਂ ਬਹੁਤ ਰਾਹ ਮਿਲਦਾ ਸਰ ਇੱਕ ਸਰਕਾਰੀ ਜ਼ਮੀਨਾਂ ਦੀ ਜਿਹੜੀਆਂ ਨਿਸ਼ਾਨਦੇਹੀ ਅਪਲਾਈ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ ਵੀ ਜਿਨ੍ਹਾਂ ਤੇ ਕਬਜ਼ਾ ਲੋਕਾਂ ਵੱਲੋਂ ਕੀਤਾ ਗਿਆ ਆ ਆਮ ਤੌਰ ਤੇ तकरीबन ਦੇਖਿਆ ਜਾ ਰਿਹਾ 6 ਤੋਂ 7 ਮਹੀਨੇ ਹੋ ਗਏ ਆ ਪਰ ਉਹਦੀ ਨਿਸ਼ਾਨਦੇਹੀ ਹਾਲੇ ਤੱਕ ਨਹੀਂ ਹੋਈ ਤਾਂ ਨਾ ਉਹਨਾਂ ਨੂੰ ਜਵਾਬ ਮਿਲ ਰਿਹਾ ਅਗਰ ਬਹੁਤ ਸਾਰੇ ਤੁਸੀਂ ਦੇਖਦੇ ਸਰਕਾਰ ਨੇ ਜ਼ਮੀਨਾਂ ਛੜਾਈਆਂ ਔਰ ਲਗਾਤਾਰ ਸਾਡੇ ਮੰਤਰੀ ਸਹਿਬਾਨ ਮਜੂਦਾ ਪੰਚਾਇਤੀ ਰਾਜ ਦੇ ਜਾ ਕੇ ਛੜਾਉਂਦੇ ਰਹੇ ਖੁਦ ਉੱਥੇ ਮੌਕੇ ਤੇ ਜਾ ਕੇ ਔਰ ਅਗਰ ਇੱਥੇ ਕੋਈ ਕੇਸ ਸਪੈਸੀਫਾਈ ਤੌਰ ਤੇ ਇੱਥੇ ਵੀ ਆਦਾ ਤੇ ਇਹਨਾਂ ਦੇ ਅਧਿਕਾਰੀਆਂ ਨੂੰ ਕਹਾਂਗੇ ਵੀ ਉਹਦੀ ਨਿਸ਼ਾਨਦੇਹੀ ਕਰਕੇ ਡਿਪਟੀ ਕਮਿਸ਼ਨਰ ਸਾਹਿਬ ਦੇਖੂਗੇ ਉਹਨੂੰ ਉਸ ਕੇਸ ਨੂੰ ਔਰ ਉਹਦੇ ਵਿੱਚ ਵੀ ਜਲਦ ਹੀ ਉਹਨੂੰ ਛੜਾਇਆ ਜਾਏਗਾ ਕਿਉਂਕਿ ਉਹ ਪਬਲਿਕ ਦੀ ਜ਼ਮੀਨ ਹੈ ਸਰ ਸਰਕਾਰੀ ਨਾਲੇ ਦੀ ਜ਼ਮੀਨ ਸੀ ਜੀ ਸਰਕਾਰੀ ਤਸਿਲਦਾਰ ਤਸੀਲੇ ਆਈਓ ਆ ਪਰ ਹਲੇ ਤੱਕ ਨਿਸ਼ਾਨਦੇਹੀ ਨਹੀਂ ਹੋਈ ਕਰ ਪੁਰਾਣੀ ਕਿਚਰੀਆਂ ਡੀਸੀਬੀ ਬੈਂਕ ਦੇ ਜਿਹੜਾ ਨਾਲਾ ਸਰਕਾਰੀ ਹੈ ਉੱਪਰ ਬਣੀ ਹੋਆ ਉਹ ਉਹ ਜ਼ਰੂਰ ਉਹਨੂੰ ਵੀ ਚੈੱਕ ਕੀਤਾ ਜਾਏਗਾ। ਕਿਹਾ ਕੋਈ ਉਹਦਾ 7ਵੇਂ ਮਹੀਨੇ ਦੀ ਐਪਲੀਕੇਸ਼ਨ ਆ ਜੀ ਹਲੇ ਤੱਕ ਨਿਸ਼ਾਨ ਨਹੀਂ ਕੋਈ। ਮੈਨੂੰ ਕੋਈ ਉਹਦਾ ਜਵਾਬ ਮਿਲਿਆ। ਇਹਨਾਂ ਨੇ ਉਹਨੂੰ ਵੀ ਜ਼ਰੂਰ ਦੇਖਾਂਗੇ। ਜ਼ਰੂਰ ਦੇਖ ਲੈਣੇ। ਉਹ ਵੀ ਹੈ। ਇਹ ਪੰਜਾਬ ਸਰਕਾਰ ਦੇ ਦਿਸ਼ਾ-ਨਿਰਦੇਸ਼ਾਂ ਅਨੁਸਾਰ ਅੱਜ ਖਸ਼ਾਫੂ ਦੀ ਸਾਰੀ ਤਹਿਸੀਲਾਂ ਦੇ ਵਿੱਚ ਕੈਂਪ ਲੱਗੇ ਹਨ ਜਿੱਥੇ ਲੋਕਾਂ ਦੇ ਕੋਈ ਵੀ ਪੈਂਡਿੰਗ ਇੰਤਕਾਲ ਹੈ ਉਹਨਾਂ ਨੂੰ ਪੂਰਾ ਕੀਤਾ ਜਾ ਰਿਹਾ ਹੈ। ਸਾਡੇ ਜ਼ਿਲ੍ਹੇ ਦੇ ਵਿੱਚ ਵਿਸ਼ੇਸ਼ ਲਗਭਗ 4500 ਦੇ ਕਰੀਬ ਇੰਤਕਾਲ ਪੈਂਡਿੰਗ ਹੈ ਜਿਨ੍ਹਾਂ ਦੀ ਕਲੀਅਰੈਂਸ ਕਰ ਦਿੱਤੀ ਜਾਏਗੀ ਇਹਨਾਂ ਵਿੱਚੋਂ ਬਹੁਤ ਸਾਰੇ ਇੰਤਕਾਲ ਨੇ ਜੋ ਕਿ ਬਿਯੋਂਡ ਟਾਈਮ ਲਾਈਨ ਹੈ ਪਰ ਫਿਰ ਵੀ ਅਸਾਰੇ ਇੰਤਕਾਲ ਇਸ ਵਿਸ਼ੇਸ਼ ਕੈਂਪ ਤੇ ਵਿੱਚ ਸਾਡੇ ਪਟਵਾਰੀ ਕਾਨੂੰਗੋ ਤੇ ਸੀਆਰਓ ਸੈਭਨ ਸਾਰੇ ਹੀ ਮੌਜੂਦ ਨੇ ਮੌਕੇ ਤੇ ਹੀ ਪਟਵਾਰੀ ਦੀ ਕਾਨੂੰਗੋ ਦੀ ਅਤੇ ਸੀਆਰਓ ਦੀ ਅਪਰੂਵਲ ਤੋਂ ਬਾਅਦ ਹੀ ਇੰਤਕਾਲ ਕਲੀਅਰ ਕਰ ਦਿੱਤੇ ਜਾਣਗੇ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਨਿਰਦੇਸ਼ ਹੋਏ ਨੇ ਕਿ ਰੈਗੂਲਰ ਇਹ ਕੈਂਪਸ ਲਗਾਏ ਜਾਣ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਇਹ ਰੈਗੂਲਰ ਕੈਂਪਸ ਲਗਾਏ ਜਾਣਗੇ ਤੇ ਕਿਸੇ ਵੀ ਪਬਲਿਕ ਦੇ ਨੁਮਾਇंदे ਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਆ ਰਹੀ ਹੈ ਆਪਣੇ ਰੈਵਨਿਊ ਮਾਮਲੇ ਨੂੰ ਲੈ ਕੇ ਉਹ ਇਹਨਾਂ ਕੈਂਪ ਤੇ ਵਿੱਚ ਆਉਂ ਸਕਦਾ ਹੈ ਕੈਂਪ ਸੇ ਵਿੱਚ ਕਿਉਂਕਿ ਸਾਰਾ ਹੀ ਰੈਵਨਿਊ ਸਟਾਫ अवेलेबल ਹੈ ਤੇ ਮੌਕੇ ਤੇ ਹੀ ਸਾਰੇ ਸਟਾਫ ਦੇ ਨਾਲ ਮਿਲ ਕੇ ਸਮੱਸਿਆਵਾਂ ਦਾ ਹੱਲ ਕਰ ਦਿੱਤਾ ਜਾਵੇਗਾ ਮੈਂ ਸਮੂਹ ਹੁਸ਼ਾਪੁਰ ਦੀ ਪਬਲਿਕ ਨੂੰ ਵੀ ਬੇਨਤੀ ਕਰਦੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਮਾਲ ਮਹਿਕ ਮੇ ਨਾਲ ਕੋਈ ਵੀ ਸ਼ਿਕਾਇਤ ਹੈ ਜਾਂ ਕੋਈ ਵੀ ਕਿਸੇ ਦੀ ਐਪਲੀਕੇਸ਼ਨ ਹੈ ਕੋਈ ਵੀ ਰਿਪਰੈਜੈਂਟੇਸ਼ਨ ਹੈ ਉਹ ਸਾਨੂੰ ऑफिशियल चैनल पर भी पहुंचा सकता है एक सरकार वालों एक रेवेन्यू की शिकायत एक टोल फ्री नंबर भी जारी किया गया वट्सएप नंबर उसके उत्ते भी वो अपनी शिकायत दर्ज करा सकता है जिसका रेगुलर रिव्यू भी किया जाता है फॉलोअप भी किया जाता है आ, मैं आ, सारे ही अपने रेवेन्यू स्टाफ को बहुत बहुत धन्यवाद देना चाहते दे, हैं इस कैंप के लिए तो उन्होंने अपील भी करना चाहते हैं कि वो तो वो का साथ मिलेगा थैंक यू